ਹਾਂਜੀ, ਕੀ ਹਾਲ ਚਾਲ ਆ ਤੁਹਾਡਾ? ਬਹੁਤ ਬਹੁਤ ਸਵਾਗਤ ਆ ਮੇਰੇ ਚੈਨਲ Dynamic Passion Fire ਦੇ ਵਿੱਚ। ਤਾਂ ਤੁਸੀਂ ਬਹੁਤ ਜ਼ਿਆਦਾ ਮੇਰੇ ਚੈਨਲ ਨੂੰ ਪਿਆਰ ਦੇ ਰਹੇ ਹੋ, ਬਹੁਤ ਜ਼ਿਆਦਾ ਸਤਿਕਾਰ ਦੇ ਰਹੇ ਹੋ ਔਰ ਬਹੁਤ ਜ਼ਿਆਦਾ ਮੇਰੀ ਸਪੋਰਟ ਕਰ ਰਹੇ ਹੋ। ਤਾਂ ਅੱਜ ਮੈਂ ਵੀ ਕੈਪ ਵਗੈਰਾ ਲਿਆ ਹੋਇਆ, ਕਿਉਂਕਿ ਤੁਹਾਨੂੰ ਹਮੇਸ਼ਾ ਕਹਿੰਦੀ ਰਹਿੰਦੀ ਹਾਂ ਕਿ ਠੰਡ ਤੋਂ ਬਚੋ, ਠੰਡ ਤੋਂ ਬਚੋ, ਤੇ ਅੱਜ ਮੋਸਟਲੀ ਠੰਡ ਹੈ ਹੀ ਜ਼ਿਆਦਾ ਸੀ ਤੇ ਦਿਲ ਹੀ ਨਹੀਂ ਕੀਤਾ ਸਿਰ ਤੋਂ ਕੈਪ ਲਾਹੁਣ ਨੂੰ। ਚਲੋ ਕੋਈ ਗੱਲ ਨਹੀਂ, ਠੰਡ ਤੋਂ ਬਚਣਾ ਚਾਹੀਦਾ। ਤੇ ਅੱਜ ਆਪਾਂ ਇੱਕ ਇਸ ਤਰ੍ਹਾਂ ਦੀ ਪੰਜੀਰੀ ਟਾਈਪ ਕਹਿ ਲਓ, ਇੱਕ ਵੇਸਣ ਬਣਾਉਣ ਲੱਗੇ ਆ, ਜਿਹੜਾ ਕਿ ਫਲੂ ਤੋਂ ਬਚਾਉਂਦਾ। ਇਹ ਵੇਸਣ ਤੁਸੀਂ ਇਸ ਤਰ੍ਹਾਂ ਬਣਾ ਕੇ ਖਾਣਾ ਤੇ ਫਲੂ, ਸਰਦੀ, ਕੋਲਡ, ਖਾਂਸੀ, ਥਕਾਵਟ, ਛਿੱਕਾਂ ਆਉਣੀਆਂ, ਰਨਿੰਗ ਨੋਜ਼, ਗਲੇ 'ਚ ਨਜ਼ਲਾ ਡਿੱਗਣਾ, ਤਾਂ ਇਹ ਸਾਰੀਆਂ ਚੀਜ਼ਾਂ ਤੋਂ ਸਾਨੂੰ ਇਹ ਵੇਸਣ ਜਿਹੜਾ ਇਹ ਬਚਾਊਗਾ। ਤੁਹਾਨੂੰ ਥਕਾਨ ਹੁੰਦੀ ਆ, ਮਤਲਬ ਥਕਾਵਟ, ਕਿਸੇ ਵੀ ਤਰ੍ਹਾਂ ਦੀ ਕਮਜ਼ੋਰੀ ਮਹਿਸੂਸ ਹੁੰਦੀ ਆ, ਤਾਂ ਇਹ ਵੀ ਉਹ ਚੀਜ਼ਾਂ ਦੂਰ ਹੋਣਗੀਆਂ ਤੇ ਹੱਡੀਆਂ ਨੂੰ ਵੀ ਮਜ਼ਬੂਤੀ ਆਊਗੀ। ਜੇ ਤੁਹਾਨੂੰ ਜ਼ਿਆਦਾਤਰ ਮਹਿਸੂਸ ਹੁੰਦਾ ਕਿ ਜਿਵੇਂ ਆਪਾਂ ਸਰਦੀ 'ਚ ਥੋੜ੍ਹਾ ਜਿਹਾ ਬਾਹਰ ਨਿਕਲਦੇ ਹਾਂ ਤਾਂ ਨੱਕ ਗਿੱਲਾ ਹੋ ਜਾਂਦਾ, ਤੇ ਨੱਕ ਗਿੱਲਾ ਹੋਣ ਨਾਲ ਰਨਿੰਗ ਨੋਜ਼ ਹੋ ਜਾਂਦਾ ਤੇ ਫਿਰ ਉਸ ਤੋਂ ਬਾਅਦ ਛਿੱਕਾਂ ਲੱਗ ਜਾਂਦੀਆਂ, ਤਾਂ ਇਹ ਅੱਜ ਇੱਕ ਆਪਾਂ ਵੇਸਣ ਇਮਿਊਨਿਟੀ ਬੂਸਟਰ ਬਣਾਉਣ ਲੱਗੇ ਹਾਂ। ਤਾਂ ਉਹਦੇ ਵਾਸਤੇ ਆਪਾਂ ਕੀ ਕੀ ਸਮਾਨ ਲਿਆ, ਕਿੰਨਾ ਵੇਸਣ ਲੈਣਾ ਤੇ ਕਿਵੇਂ ਬਣਾਉਣਾ, ਉਹ ਤੁਹਾਨੂੰ ਮੈਂ ਲਾਈਵ ਸਾਰੀਆਂ ਚੀਜ਼ਾਂ ਦਿਖਾਉਣੀ ਆ ਵੀ ਆਪਾਂ ਸਮਾਨ ਉਹਦੇ 'ਚ ਕੀ ਕੀ ਪਾਉਣਾ ਤੇ ਕਿਵੇਂ ਆਪਾਂ ਕਰਨਾ ਉਹਨੂੰ, ਠੀਕ ਹੈ? ਤਾਂ ਆਜੋ ਫਿਰ ਆਪਾਂ ਪਹਿਲਾਂ ਸਮਾਨ ਦੀ ਝਾਤੀ ਮਾਰੀਏ ਵੀ ਕੀ ਕੀ ਚੀਜ਼ਾਂ ਆਪਾਂ ਲੈਣੀਆਂ, ਕਿੰਨਾ ਵੇਸਣ ਲੈਣਾ, ਕਿੰਨਾ ਦੇਸੀ ਘਿਓ ਲੈਣਾ ਤੇ ਕਿੰਨਾ ਆਪਾਂ ਬਾਕੀ ਸਮਾਨ ਲੈਣਾ। ਚਲੋ ਆਓ ਚੱਲੀਏ ਫਿਰ ਦੇਖੀਏ। ਲਓ ਜੀ, ਸਾਰਿਆਂ ਨਾਲੋਂ ਤੁਹਾਨੂੰ ਮੈਂ ਪਹਿਲਾਂ ਮੇਨ ਚੀਜ਼ ਦਿਖਾਵਾਂ। ਇਹ ਹੈਗਾ ਜੀ ਆਪਣੇ ਕੋਲੇ 1 ਕਿਲੋ ਵੇਸਣ। ਇਹ ਮੋਟਾ ਬਰੀਕ ਤੁਸੀਂ ਕੋਈ ਵੀ ਲੈ ਸਕਦੇ ਹੋ, ਠੀਕ ਆ? 1 ਕਿਲੋ ਹੈਗਾ ਆਪਣੇ ਕੋਲੇ ਵੇਸਣ, ਇਹਨੂੰ ਆਪਾਂ ਸਾਈਡ ਤੇ ਕਰ ਲੈਂਦੇ ਆ। ਤੇ ਇਹ ਹੈਗਾ ਆਪਣੇ ਕੋਲੇ ਘਿਓ ਹੈਗਾ, ਇਹ 2 ਕਿਲੋ ਦਾ ਪੂਰਾ ਡੋਲਣਾ ਹੈ ਤੇ ਇਹ 1.5 ਕਿਲੋ ਤੋਂ ਜ਼ਿਆਦਾ ਹੈ ਘਿਓ ਇਹਦੇ ਵਿੱਚ, ਤੇ ਜਿੰਨਾ ਇਹਦੇ 'ਚ ਆਪਾਂ ਵਰਤ ਲਾਂਗੇ, ਵੱਧ ਘੱਟ ਆਪਾਂ ਪਾ ਸਕਦੇ ਹਾਂ। ਹੁਣ ਜਿਹੜਾ ਬਾਕੀ ਦਾ ਸਮਾਨ ਹੈਗਾ, ਉਹ ਮੈਂ ਤੁਹਾਨੂੰ ਤੋਲ ਕੇ ਮੈਜ਼ਰਮੈਂਟ ਕਰਕੇ ਦਿਖਾਉਣੀ ਆ। ਸਮਾਨ ਵੈਸੇ ਤੁਹਾਨੂੰ ਮੈਂ ਦੱਸ ਵੀ ਦਿੰਨੀ ਹੈਗੀ ਆ, ਕਿਉਂਕਿ ਆਹ 1 ਕਿਲੋ ਸ਼ੱਕਰ ਹੈਗੀ ਆ, ਠੀਕ ਆ ਜੀ। ਇਹ ਦੇਸੀ ਸ਼ੱਕਰ ਆ, ਔਰਗੈਨਿਕ। ਤੁਸੀਂ ਇਹ ਦੇਖੋ, ਇਹਦਾ ਕਲਰ ਵੀ ਚਿੱਟਾ ਹੀ ਆ। ਤੇ ਇਹ ਹੈਗੇ ਮੇਰੇ ਕੋਲ ਤਿਲ, ਇਹ ਕਿਲੋ ਕੁ ਤਿਲ ਸੀਗੇ, ਇਹਦੇ 'ਚ ਕੁਝ ਵਰਤੇ ਗਏ ਆ ਤੇ ਕੁਝ ਇਹ 'ਚੋਂ ਅੱਜ ਆਪਾਂ ਮੈਜ਼ਰਮੈਂਟ ਕਰਕੇ ਪਾਉਣੇ ਆ। ਤੇ ਸਾਰਾ ਸਮਾਨ ਇਹ ਹੈਗੇ ਆ, ਆਪਾਂ ਕੰਡਾ ਕਰਦੇ ਆ ਔਨ, ਆ ਦੇਖੋ ਔਨ ਹੋ ਗਿਆ। ਇੱਥੇ ਹੁਣ ਜਦੋਂ ਤਿੰਨ ਜ਼ੀਰੋ ਆਉਣਗੀਆਂ ਤਾਂ ਉਦੋਂ ਆਪਾਂ ਇਹਨੂੰ ਆ ਗਈਆਂ। ਹੁਣ ਆਹ ਡੱਬਾ ਆਪਾਂ ਇਹਨੂੰ ਖਾਲੀ ਆਈਸਕ੍ਰੀਮ ਵਾਲਾ ਇਹਨੂੰ ਤੋਲ ਲਾਂਗੇ, ਕਿਉਂਕਿ ਇਹਦਾ weight ਘੱਟ ਹੈ।
ਲਓ ਜੀ, 13 ਗ੍ਰਾਮ ਦਾ ਡੱਬਾ ਆਪਾਂ ਕਹਿ ਸਕਦੇ ਹਾਂ। ਤਾਂ ਇਹਦੇ ਵਿੱਚ ਹੁਣ ਆਪਾਂ ਚੀਆ ਸੀਡ ਪਾਉਣੇ ਆ। 13 ਗ੍ਰਾਮ ਆਪਾਂ ਇਹ ਕਰ ਲੈਣਾ। ਇਹ ਦੇਖੋ, 175 ਗ੍ਰਾਮ ਚੀਆ ਸੀਡ ਹੈਗੇ ਆ। ਇੰਨੇ ਹੀ ਪਾਵਾਂਗੇ ਕਿਉਂਕਿ ਮੇਰੇ ਕੋਲ ਬੰਦ ਪੈਕਟ ਵੀ ਪਿਆ, ਬਟ ਮੈਂ ਇੰਨੇ ਕੁ ਹੀ ਬਹੁਤ ਆ। ਤੇ ਇਹਨੂੰ ਆਪਾਂ ਇੱਧਰ ਕਿਸੇ ਹੋਰ ਚ ਪਾ ਲਵਾਂਗੇ, ਠੀਕ ਆ। ਤੇ ਆਹ ਹੈਗੇ ਮੇਰੇ ਕੋਲ ਪਾਈਆ ਅਖਰੋਟ ਹੈਗੇ ਆ, ਦੇਖੋ, ਵੈਸੇ ਉਧਰੋਂ ਤਲਾ ਕੇ ਹੀ ਲਿਆਂਦੇ ਆ। ਪਾਈਆ ਅਖਰੋਟ ਆ ਤੇ ਪਾਈਆ ਹੀ ਬਦਾਮ ਆ, 250 ਗ੍ਰਾਮ ਬਦਾਮ ਆ। ਦੇਖੋ, ਬਾਜ਼ਾਰ ਦਾ ਤੋਲਿਆ ਹੋਇਆ ਤੇ ਆਪਣਾ 10-10 ਗ੍ਰਾਮ ਵੀ ਘੱਟ ਦਿੰਦੇ ਆ ਤਾਂ ਗੱਲ ਕਿੱਥੇ ਦੀ ਕਿੱਥੇ ਜਾਂਦੀ ਹੈ। 143 ਗ੍ਰਾਮ ਆ ਜੀ, ਇਹ 'ਚ 2 ਚਮਚੇ ਚਾਹ 'ਚ ਪਾਉਂਦਿਆਂ ਨੂੰ 2 ਦਿਨ ਹੋ ਗਏ। ਤਾਂ ਇਹ ਆਪਾਂ 150 ਗ੍ਰਾਮ ਲਾ ਲਓ ਆਪਣੇ ਕੋਲੇ ਸੌਂਫ ਹੈਗੀ ਆ। ਤੇ ਹੁਣ ਆਪਾਂ ਕਰਦੇ ਹੈਗੇ ਆ ਚੀਆ ਸੀਡ ਦੀ ਗੱਲ। ਇਹ ਆ ਲਓ, 100 ਗ੍ਰਾਮ ਤੇ 100 ਗ੍ਰਾਮ ਆਹ ਡੱਬੇ ਦੇ ਵਿੱਚ ਖੁੱਲੇ ਹੋਏਗੇ। 200 ਗ੍ਰਾਮ ਹੀ ਆਪਾਂ ਚੀਆ ਸੀਡ ਪਾਉਣੇ ਆ ਤੇ 250 ਗ੍ਰਾਮ ਜਿਹੜੇ ਹੈਗੇ ਆਪਾਂ ਆਹ ਬਦਾਮ ਆ, 250 ਗ੍ਰਾਮ ਆਪਣੇ ਕੋਲੇ ਅਖਰੋਟ ਹੈਗੇ ਆ ਤੇ 175 ਗ੍ਰਾਮ ਆਪਣੇ ਕੋਲੇ ਸੌਂਫ ਹੈਗੀ ਆ ਤੇ 200 ਗ੍ਰਾਮ ਜਿਹੜੇ ਸੀਗੇ ਇਹਨੂੰ ਮੈਂ ਪੂਰਾ ਕਰ ਲਵਾਂਗੀ ਦੂਜੇ ਡੱਬੇ ਚੋਂ ਪਾ ਕੇ, ਤਾਂ 200 ਗ੍ਰਾਮ ਆਪਣੇ ਕੋਲੇ ਚੀਆ ਸੀਡ ਹੋ ਗਏ। ਤੇ ਇਹ ਆਪਣੇ ਕੋਲੇ ਸੁੰਢ ਹੈਗੀ ਆ ਪੀਸੀ ਹੋਈ ਰੱਖੀ ਹੋਈ, ਇਹ ਸਾਰੀ ਪਾ ਲਾਂਗੇ, ਠੀਕ ਹੈ ਜੀ, ਜਿੰਨੀ ਕੁ ਹੈਗੀ ਆ। ਤੇ ਇਹ ਕਾਲੀਆਂ ਮਿਰਚਾਂ ਪੀਸ ਲਈਆਂ ਸੀਗੀਆਂ, ਡੱਬੀ 'ਚ ਕੱਲ੍ਹ ਹੀ ਪਾ ਕੇ ਰੱਖੀਆਂ, ਇਹ ਪਾ ਲਾਂਗੇ। ਤੇ ਆਹ ਆਪਣੇ ਕੋਲੇ ਹੈਗਾ ਕੋਕੋਨਟ, 100 ਗ੍ਰਾਮ ਕੋਕੋਨਟ ਹੈ ਜੀ, ਠੀਕ ਆ। ਇਹ ਇੰਨਾ ਹੀ ਬਹੁਤ ਜ਼ਿਆਦਾ ਹੁੰਦਾ ਹੈਗਾ। ਤਾਂ ਹੁਣ ਇਹਦੇ 'ਚ ਆਪਾਂ ਤਿਲ ਆ ਜਿਹੜੇ ਵਾਈਟ, ਚਿੱਟੇ ਤਿਲ ਵਰਤਨੇ ਆ, ਬਰਾਊਨ ਵਾਲੇ ਨਹੀਂ ਵਰਤਨੇ ਤੁਸੀਂ। ਕਿਉਂਕਿ ਗਰਮੀਆਂ ਦੇ ਵਿੱਚ ਇਹ ਚੀਜ਼ਾਂ ਨਹੀਂ ਖਾਧੀਆਂ ਜਾਂਦੀਆਂ ਤੇ ਸਰਦੀ ਦੇ ਵਿੱਚ ਤੁਸੀਂ ਜਿੰਨੀਆਂ ਇਹ ਚੀਜ਼ਾਂ ਖਾ ਲਓਗੇ, ਅਸਰ ਤੁਹਾਨੂੰ ਇਹਦਾ ਸਰਦੀ 'ਚ, ਸੌਰੀ, ਗਰਮੀ 'ਚ ਦਿਖਣਾ ਜਾ ਕੇ, ਜਦੋਂ ਤੁਸੀਂ ਘੋੜੇ ਵਾਂਗੂ ਛਾਲਾਂ ਮਾਰਦੇ ਹੋਏ। ਲਓ ਜੀ, 200 ਗ੍ਰਾਮ ਆਪਣੇ ਤਿਲ ਹੋ ਗਏ, 10 ਕੁ ਗ੍ਰਾਮ ਉੱਪਰ ਆ, ਬਟ ਓਨਾ ਕੁ ਡੱਬੇ ਦਾ ਭਾਰ ਸੀਗਾ, ਡੱਬੇ ਦਾ 13 ਗ੍ਰਾਮ ਭਾਰ ਸੀਗਾ।
ਥੋੜ੍ਹੇ ਜਿਹੇ ਆਪਾਂ, ਆਹ ਲਓ ਜੀ, ਪੂਰਾ ਹੋ ਗਿਆ। 200 ਗ੍ਰਾਮ ਆਪਣੇ ਕੋਲੇ ਤਿਲ ਹੋ ਗਏ। ਹੁਣ ਆਈਟਮਾਂ ਕੀ ਕੀ ਲੈਣੀਆਂ ਆਪਾਂ ਦੁਬਾਰਾ ਤੁਹਾਨੂੰ ਫੇਰ ਦੱਸ ਦਿੰਨੀ ਆ। ਆਹ ਦੇਖੋ, 1 ਕਿਲੋ ਵੇਸਣ, 1.5 ਕਿਲੋ ਘਿਓ ਆ, 1 ਕਿਲੋ ਇਹ ਆਰਗੈਨਿਕ ਸ਼ੁੱਧ ਜਿਹੜੀ ਦੇਸੀ ਸ਼ੱਕਰ ਹੈਗੀ ਆ, ਦੇਖੋ, ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਤੇ ਆਹ ਦੇਖੋ, ਪਾਈਆ ਪੂਰੇ ਬਦਾਮ ਨੇ, 200 ਗ੍ਰਾਮ ਤਿਲ ਆ, ਇਹ 250 ਗ੍ਰਾਮ ਆ ਬਦਾਮ, 200 ਗ੍ਰਾਮ ਆਪਣੇ ਕੋਲੇ ਵਾਈਟ ਤਿਲ ਹੈਗੇ ਆ ਤੇ 100 ਗ੍ਰਾਮ ਆਪਣੇ ਕੋਲੇ ਨਾਰੀਅਲ ਹੈਗਾ ਤੇ 200 ਗ੍ਰਾਮ ਆਪਾਂ ਆਹ 100 ਗ੍ਰਾਮ ਆਹ ਤੇ 100 ਗ੍ਰਾਮ ਆਪਣੇ ਕੋਲੇ ਆਹ ਡੱਬੇ ਦੇ ਵਿੱਚ ਪਏ ਹੋਏ ਆ ਪੰਪਕਿਨ ਸੀਡ, ਠੀਕ ਹੈ ਜੀ। ਤੇ ਸੁੰਢ, ਕਾਲੀ ਮਿਰਚ ਤੇ ਆਹ ਚੀਆ ਸੀਡ। ਤੇ ਇਹ ਸਾਰੀਆਂ ਚੀਜ਼ਾਂ ਬਸ ਇੰਨੀਆਂ ਹੀ ਪਾਉਣੀਆਂ, ਇਹਦੇ ਵਿੱਚ ਆਪਾਂ ਹੋਰ ਕੁਝ ਨਹੀਂ ਪਾਉਣਾ, ਨਾ ਕੋਈ ਖਸਖਸ, ਨਾ ਕੋਈ ਅਲਸੀ ਤੇ ਨਾ ਬਦਾਮ, ਠੀਕ ਹੈ ਜੀ। ਇਹ ਇੰਨੀਆਂ ਚੀਜ਼ਾਂ ਹੀ ਪਾਉਣੀਆਂ ਆਪਾਂ। ਤੇ ਚਲੋ ਆਪਾਂ ਇਹਨਾਂ ਨੂੰ ਬਣਾਈਏ, ਕਿਵੇਂ ਬਣਾਉਣਾ ਆਜੋ ਤੁਹਾਨੂੰ ਦਿਖਾਵਾਂ। ਲਓ ਜੀ, ਗੈਸ ਆਪਾਂ ਕਰਤੀ ਔਨ ਤੇ ਇਹਦੇ ਉੱਤੇ ਆਪਾਂ ਆਹ ਨੌਨ ਸਟਿਕ ਪੈਨ ਰੱਖਤਾ। ਤਾਂ ਸਾਰਿਆਂ ਨਾਲੋਂ ਪਹਿਲਾਂ ਆਪਾਂ ਪਾਵਾਂਗੇ ਇਹਦੇ 'ਚ ਚੀਆ ਸੀਡ, ਠੀਕ ਹੈ। ਤਾਂ ਇਹਨੂੰ ਆਪਾਂ ਡਰਾਈ ਰੋਸਟ ਹੀ ਕਰਾਂਗੇ ਚੀਆ ਸੀਡ ਨੂੰ, ਕਿਉਂਕਿ ਇਹਦੇ ਵਿੱਚ ਆਪਾਂ ਜੇ ਘਿਓ ਪਾਵਾਂਗੇ ਤਾਂ ਇਹ ਥੋੜ੍ਹੇ ਜਿਹੇ ਹੋਰ ਸਿੰਥੈਟਿਕ ਬਣ ਜਾਣਗੇ ਇਹ। ਤੇ ਇਹਨਾਂ ਨੂੰ ਆਪਾਂ ਠੰਡੇ ਕਰਕੇ ਕਰਾਂਗੇ ਗ੍ਰਾਈਂਡ, ਉਹ ਵੀ ਤੁਹਾਨੂੰ ਮੈਂ ਦਿਖਾਉਣੀ ਹੈ, ਠੀਕ ਹੈ। ਇਹਨੂੰ ਇਸ ਤਰ੍ਹਾਂ ਆਪਾਂ ਗ੍ਰਾਈਂਡ, ਰੋਸਟ। ਲਓ ਦੇਖੋ, ਚੀਆ ਸੀਡ ਆ ਜਿਹੜੇ ਇਹ ਚਟਕਣੇ ਸ਼ੁਰੂ ਹੋ ਗਏ ਆ। ਤੇ ਚੀਆ ਸੀਡ ਦੇ ਨਾ ਫਾਇਦੇ ਬਹੁਤ ਆ। ਮੇਰੀ ਵੀਡੀਓ ਇੱਕ ਹੈਗੀ ਆ, ਦੋ ਵੀਡੀਓ, ਉਹ ਜ਼ਰੂਰ ਦੇਖਿਓ ਮੇਰੇ ਚੈਨਲ ਤੇ ਜਾ ਕੇ ਵੀ ਇਹਦੇ ਕੀ ਕੀ ਫਾਇਦੇ ਆ। ਤੇ ਬਹੁਤ ਜ਼ਿਆਦਾ ਇਹ weight lose ਦੇ ਵਿੱਚ ਵੀ ਬਹੁਤ ਮਦਦ ਕਰਦਾ ਔਰ ਫਾਈਬਰ ਬਹੁਤ ਜ਼ਿਆਦਾ ਹੁੰਦਾ, ਭੁੱਖ ਨੂੰ ਕੰਟਰੋਲ ਕਰਦਾ। ਤੇ ਬਾਕੀ ਇਹ ਐਂਟੀਆਕਸੀਡੈਂਟ ਹੁੰਦਾ ਔਰ ਵਿਟਾਮਿਨ ਸੀ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਹੁੰਦਾ। ਤਾਂ ਇਹ ਤੁਸੀਂ ਜ਼ਰੂਰ ਦੇਖਿਓ। ਹੁਣ ਇਹਨੂੰ ਇਹ ਆ ਦੇਖੋ, ਬਿਲਕੁਲ ਰੈਡੀ ਹੋ ਗਿਆ ਹੈਗਾ ਬਿਨਾਂ ਘਿਓ ਤੋਂ। ਆਹ ਸਾਰਾ ਇਹ 'ਚ ਤੇਲ ਹੀ ਨਿਕਲਿਆ ਹੈਗਾ। ਤਾਂ ਇਹਨੂੰ ਆਪਾਂ ਕੱਢ ਲਵਾਂਗੇ ਅਲੱਗ ਤੋਂ ਇੱਦਾਂ ਗੈਸ ਤੇ, ਠੀਕ ਆ। ਤੇ ਐਵੇਂ ਹੀ ਆਪਾਂ ਹੁਣ ਦੂਜਾ ਸਮਾਨ ਕੱਢਦੇ ਹਾਂ। ਇਹਨੂੰ ਆਪਾਂ ਠੰਡਾ ਹੋਣ ਵਾਸਤੇ ਰੱਖ ਦਾਂਗੇ। ਤਾਂ ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਤਿਲ, ਇਹ ਵੀ ਆਪਾਂ ਬਿਨਾਂ ਘਿਓ ਦੇ ਪਾਉਣੇ ਆ। ਤਾਂ ਇਹ ਵੀ ਆਪਾਂ ਇਸ ਤਰ੍ਹਾਂ ਡਰਾਈ ਰੋਸਟ ਹੀ ਕਰਾਂਗੇ ਤਿਲ ਵੀ। ਲਓ ਜੀ, ਆਪਣੇ ਜਿਹੜੇ ਪੰਪਕਿਨ ਸੀਡ ਹੈਗੇ ਉਹ ਵੀ ਡਰਾਈ ਰੋਸਟ ਹੋ ਗਏ ਆ। ਤੇ ਆਹ ਫਲੇਮ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਲੋ ਤੇ ਮੈਂ ਇਹਨਾਂ ਨੂੰ ਕਰ ਰਹੀ ਹਾਂ। ਹੁਣ ਪੰਪਕਿਨ ਸੀਡ ਦੇ ਇੰਨੇ ਕੁ ਫਾਇਦੇ ਆ। ਸਾਰਿਆਂ ਨਾਲੋਂ ਪਹਿਲਾਂ ਤਾਂ ਇਹ ਆਪਣੀ ਜਿਹੜੀ ਇਮਿਊਨਿਟੀ ਬਹੁਤ ਜ਼ਿਆਦਾ ਇਹ ਬੂਸਟ ਅਪ ਕਰਦੇ ਆ, ਹੈ ਨਾ, ਇਮਿਊਨਿਟੀ ਵਧਾਉਂਦੇ ਆ, ਪਾਚਨ ਸ਼ਕਤੀ ਹੈ ਜਿਹੜੀ ਉਹਨੂੰ ਮਜ਼ਬੂਤ ਕਰਦੇ ਆ, ਹਾਰਟ ਦੀ ਜਿਹੜੀ ਹੈਲਥ ਆ ਆਪਣੀ ਦਿਲ ਦੀ, ਉਹਨੂੰ ਮਜ਼ਬੂਤ ਬਣਾਉਂਦੇ ਆ, ਦਿਲ ਦੀ ਸਿਹਤ ਵਧੀਆ ਰੱਖਦੇ ਹੈਗੇ ਆ। ਤੇ ਸਰੀਰ ਨੂੰ ਇਹ ਤੋਂ ਬਹੁਤ ਜ਼ਿਆਦਾ ਐਨਰਜੀ ਮਿਲਦੀ ਹੈ। ਜੇ ਤੁਸੀਂ ਅਗਰ ਇੱਕ ਚਮਚਾ ਵੈਸੇ ਵੀ ਇੱਦਾਂ ਡਰਾਈ ਕਰਕੇ ਰੱਖ ਲੈਣੇ, ਭੁੱਖ ਲੱਗੇ ਤਾਂ ਇੱਕ ਚਮਚਾ ਲੈਣਾ ਹੁੰਦਾ, ਜ਼ਿਆਦਾ ਨਹੀਂ।
ਡਾਇਬੀਟੀਜ਼ ਤੇ ਹਾਈ ਬੀਪੀ ਨੂੰ ਵੀ ਕੰਟਰੋਲ ਕਰਦੇ ਹੈਗੇ ਆ ਇਹ ਪੰਪਕਿਨ ਸੀਡ ਜਿਹੜੇ ਹੈਗੇ ਆ। ਤੇ ਸਕਿਨ ਨੂੰ ਵੀ ਸਾਡੀ ਨੂੰ ਬਹੁਤ ਜ਼ਿਆਦਾ ਇਹ ਮਜ਼ਬੂਤੀ ਦਿੰਦੇ, ਮਤਲਬ ਕਹਿਣ ਦਾ ਕਿ ਜਿਹੜੀ ਸਕਿਨ ਹੈਗੀ ਉਹ ਵੀ ਜਵਾਨ ਹੋ ਜਾਂਦੀ ਹੈ। ਤੇ ਇਹਦੇ 'ਚ ਕੈਲਸ਼ੀਅਮ ਵੀ ਬਹੁਤ ਹੁੰਦਾ, ਜਿਹੜਾ ਕਿ ਹੱਡੀਆਂ ਨੂੰ ਬਹੁਤ ਜ਼ਿਆਦਾ ਸਟਰੋਂਗ ਬਣਾਉਂਦਾ। ਇਹਦੇ ਬਹੁਤ ਜ਼ਿਆਦਾ ਫਾਇਦੇ ਆ, ਇਸ ਕਰਕੇ ਇਹਨੂੰ ਆਪਾਂ ਵਰਤਦੇ ਹੈਗੇ ਆ। ਇਹਨੂੰ ਕੱਦੂ ਦੇ ਬੀਜ ਵੀ ਕਹਿੰਦੇ ਆ, ਪੰਪਕਿਨ ਸੀਡ ਵੀ ਕਹਿੰਦੇ ਆ, ਜੋ ਮਰਜ਼ੀ ਤੁਹਾਡੀ ਆ। ਦੇਖੋ ਕਿੰਨੇ ਵਧੀਆ ਰੋਸਟ ਹੋ ਗਏ ਆ। ਤਾਂ ਹੁਣ ਇਹਨੂੰ ਵੀ ਆਪਾਂ ਭਾਂਡੇ ਵਿੱਚ ਕੱਢਦੇ ਆ, ਕਿਉਂਕਿ ਜਿਹੜੀ ਚੀਜ਼ ਦੇ ਫਾਇਦੇ ਆਪਾਂ ਉਹੀ ਚੀਜ਼ ਯੂਜ਼ ਕਰਦੇ ਆ, ਅਦਰਵਾਈਜ਼ ਆਪਾਂ ਨੂੰ ਕੋਈ ਜ਼ਰੂਰਤ ਨਹੀਂ ਹੈਗੀ। ਲਓ, ਆਪਣੇ ਬਹੁਤ ਵਧੀਆ ਬਣ ਗਏ। ਇਹਨਾਂ ਨੂੰ ਕੱਚੇ ਨਹੀਂ ਖਾਣਾ, ਕਿਉਂਕਿ ਇਹ 'ਚ ਤੇਲ ਬਹੁਤ ਹੁੰਦਾ, ਪਰ ਹੈਵੀ ਉਹ ਉਸ ਤਰ੍ਹਾਂ ਦਾ ਤੇਲ ਨਹੀਂ ਹੁੰਦਾ, ਇਹ ਗੁੱਡ ਫੈਟ ਵਾਲਾ ਹੈਗਾ। ਇਹ ਫਾਇਦੇ ਤੁਹਾਨੂੰ ਮੈਂ ਦੱਸ ਹੀ ਦਿੱਤੇ ਵੀ ਪੰਪਕਿਨ ਸੀਡ ਦੇ ਕਿੰਨੇ ਫਾਇਦੇ ਹੈਗੇ ਆ। ਲਓ, ਇਹ ਵੀ ਹੁਣ ਠੰਡੇ ਹੋਣ ਵਾਸਤੇ ਰੱਖਦੇ ਹਾਂ ਆਪਾਂ। ਤੇ ਇਹਦੇ 'ਚ ਹੁਣ ਆਪਣੇ ਰਹਿ ਗਏ ਆ ਬਦਾਮ। ਤਾਂ ਬਦਾਮ ਆ ਜਿਹੜੇ, ਉਹ ਵੀ ਆਪਾਂ ਡਰਾਈ ਰੋਸਟ ਕਰਾਂਗੇ ਲੋ ਫਲੇਮ ਦੇ ਉੱਪਰ। ਲਓ ਜੀ, ਆਪਣੇ ਅਖਰੋਟ ਵੀ ਹੋ ਰਹੇ, ਇਹਦੇ ਵੀ ਬਹੁਤ ਜ਼ਿਆਦਾ ਫਾਇਦੇ ਹੈਗੇ ਅਖਰੋਟ ਦੇ। ਇਹਦੇ ਵਿੱਚ ਓਮੇਗਾ 3 ਫੈਟੀ ਐਸਿਡ ਹੁੰਦਾ, ਜਿਹੜਾ ਕਿ ਆਪਣੇ ਦਿਮਾਗ ਨੂੰ ਮਜ਼ਬੂਤ ਕਰਦਾ ਔਰ ਤੰਦਰੁਸਤ ਰੱਖਦਾ ਤੇ ਕੰਮ ਕਰਨ ਵਾਸਤੇ ਦਿਮਾਗ ਦਾ ਕਾਮਯਾਬੀ ਦਿੰਦਾ। ਤੇ ਇਹਦੇ ਵਿੱਚ ਇੱਕ ਐਂਟੀਆਕਸੀਡੈਂਟ ਹੁੰਦੇ ਆ ਜਿਹੜੇ ਦਿਮਾਗ ਦੇ ਵਿੱਚ, ਸੌਰੀ, ਅਖਰੋਟ ਦੇ ਵਿੱਚ, ਦਿਮਾਗ ਦੀ ਗੱਲ ਕਰੀ ਜਾਂਦੇ ਆ, ਦਿਮਾਗ ਦੀ ਆਪਾਂ ਪਹਿਲਾਂ ਗੱਲ ਕਰੀ ਸੀ। ਤਾਂ ਇਹ ਜਿਹੜੀ ਸਵੈਲਿੰਗ ਵਗੈਰਾ ਹੁੰਦੀ ਹੈ, ਉਹਨੂੰ ਇਹ ਖਤਮ ਕਰਦੇ, ਸੂਜਨ ਬਾਡੀ ਦੇ ਵਿੱਚ ਕਿਤੇ ਵੀ ਹੋਵੇ। ਤੇ ਅੱਗੇ ਆਪਾਂ ਗੋਡਿਆਂ ਬਾਰੇ ਵੀ ਗੱਲ ਕੀਤੀ ਹੈ, ਤੇ ਅਖਰੋਟ ਗੋਡਿਆਂ ਵਾਸਤੇ ਵੀ ਜਿਹੜੇ ਹੈਗੇ ਬਹੁਤ ਜ਼ਿਆਦਾ ਬਿਹਤਰ ਹੈਗੇ ਆ ਔਰ ਇਹ ਸਟ੍ਰੈਸ ਨੂੰ ਵੀ ਦੂਰ ਕਰਦੇ ਹੈਗੇ ਆ। ਇਹਦੇ 'ਚ ਫਾਈਬਰ ਤੇ ਹੋਣ ਦੇ ਨਾਲ ਨਾਲ ਇਹ ਬਲੱਡ ਸ਼ੂਗਰ ਨੂੰ ਵੀ ਕੰਟਰੋਲ 'ਚ ਕਰਦਾ ਹੈਗਾ। ਇਹਦੇ 'ਚ ਮੈਗਨੀਸ਼ੀਅਮ, ਫਾਸਫੋਰਸ, ਜਿਹੜਾ ਕਿ ਹੱਡੀਆਂ ਵਾਸਤੇ ਬਹੁਤ ਜ਼ਿਆਦਾ ਫਾਇਦੇਮੰਦ ਹੈਗਾ। ਤੇ ਇਹਦੇ 'ਚ ਵਿਟਾਮਿਨ ਈ ਬਹੁਤ ਜ਼ਿਆਦਾ ਹੈਗਾ। ਐਂਟੀਆਕਸੀਡੈਂਟ ਤੁਹਾਨੂੰ ਦੱਸ ਹੀ ਦਿੱਤਾ, ਜਿਹੜਾ ਸਕਿਨ ਵਾਸਤੇ ਚਾਹੀਦਾ ਹੁੰਦਾ ਆਪਾਂ ਨੂੰ, ਸੂਜਨ ਲਾਉਣ, ਸਵੈਲਿੰਗ ਲਾਹੁਣ ਵਾਸਤੇ ਹੁੰਦਾ। ਤੇ ਇੱਕ ਇਹਦੇ 'ਚ ਅਲਟਰਾ ਵਾਇਓਲੇਟ ਹੁੰਦੇ ਆ, ਜਿਹੜੇ ਕਿ ਕਿਰਨਾਂ, ਯੂਵੀ ਕਿਰਨਾਂ ਤੋਂ ਆਪਾਂ ਨੂੰ ਬਚਾਉਂਦੇ, ਜਿਹੜੀਆਂ ਆਪਾਂ ਅਲਟਰਾ ਵਾਇਓਲੇਟ, ਜਿਹਦੇ ਸਨਸਕਰੀਨ ਆਪਾਂ ਯੂਜ਼ ਕਰਦੇ ਹਾਂ ਸਕਿਨ ਵਾਸਤੇ। ਤੇ ਵਿਟਾਮਿਨ ਈ ਜ਼ਿਆਦਾ ਹੋਣ ਕਰਕੇ ਇਹ ਆਪਣੀ ਸਕਿਨ ਨੂੰ ਵੀ ਬਹੁਤ ਹੀ ਜ਼ਿਆਦਾ ਵਧੀਆ ਰੱਖਦਾ, ਨਰਿਸ਼ ਰੱਖਦਾ ਹੈਗਾ, ਗਲੋ ਆਉਂਦਾ ਚਿਹਰੇ ਦੇ ਉੱਤੇ। ਪ੍ਰੋਟੀਨ ਬਹੁਤ ਆ, ਫਾਈਬਰ ਬਹੁਤ ਇਹਦੇ ਵਿੱਚ। ਤਾਂ ਇਹਦੇ 'ਚ ਜਦੋਂ ਤੁਸੀਂ ਖਾ ਲਓਗੇ ਤਾਂ ਪੇਟ ਆ ਜਿਹੜਾ ਭਰਿਆ ਭਰਿਆ ਰਹਿੰਦਾ ਤੇ weight ਨੂੰ ਕੰਟਰੋਲ ਕਰਦਾ। ਲੂਜ਼ weight ਜਿਨ੍ਹਾਂ ਨੇ ਕਰਨਾ, ਉਹਨਾਂ ਵਾਸਤੇ ਇਹ ਬਹੁਤ ਜ਼ਿਆਦਾ ਬੈਨੀਫਿਟ ਹੈਗਾ।
ਇੱਕ ਇਹਦੇ 'ਚ ਫਾਈਟੋ ਨਿਊਟ੍ਰੀਐਂਟਸ ਹੁੰਦੇ ਆ, ਜਿਹੜੇ ਕਿ ਸਾਨੂੰ ਬਿਮਾਰੀਆਂ ਨਾਲ ਲੜਨ ਦੀ ਤਾਕਤ ਦਿੰਦੇ ਹੈਗੇ। ਤੇ ਦਰਦ ਜਿਹੜਾ ਗੋਡਿਆਂ ਵਾਸਤੇ ਦਰਦ ਵੀ ਹੁੰਦਾ ਤੇ ਸਵੈਲਿੰਗ ਵੀ ਹੈ, ਤਾਂ ਅਖਰੋਟ ਖਾਣੇ ਸ਼ੁਰੂ ਕਰ ਦਿਓ। ਤੇ ਉਹ ਮੇਰੀਆਂ ਵੀਡੀਓ ਪਹਿਲਾਂ ਮੈਂ ਪਾ ਚੁੱਕੀ ਆ, ਤੇ ਉਹ ਤੁਸੀਂ ਮੇਰੇ ਚੈਨਲ ਤੇ ਜਾਓ Dynamic Passion Fire ਤੇ, ਤਾਂ ਉਹ ਤੁਸੀਂ ਉਹਨਾਂ ਨੂੰ ਦੇਖ ਸਕਦੇ ਹੈਗੇ ਆ। ਤੇ ਇਹ ਮੈਂ ਨਾਲ ਦੀ ਨਾਲ ਤਾਂ ਦੱਸ ਰਹੀ ਹਾਂ ਤੁਹਾਨੂੰ ਕਿ ਇਹ ਚੀਜ਼ਾਂ ਦੇ ਫਾਇਦੇ ਇੰਨੇ ਆ, ਕਿਉਂਕਿ ਜੇ ਹੁਣ ਇਹ ਇਮਿਊਨਿਟੀ ਬੂਸਟਰ ਵਧਾਉਂਦੇ ਆ ਤਾਂ ਸਾਡੀ ਜਿਹੜਾ ਫਲੂ ਤਾਂ ਹੀ ਖਤਮ ਹੋਣਾ। ਨੱਕ 'ਚ ਵੀ ਸਵੈਲਿੰਗ ਆ ਜਾਂਦੀ ਜਦੋਂ ਰਨਿੰਗ ਨੋਜ਼ ਹੋਵੇ, ਗਲੇ 'ਚ ਖਰਾਸ਼ ਹੋਵੇ ਤਾਂ ਗਲੇ 'ਚ ਵੀ ਸਵੈਲਿੰਗ ਆਉਂਦੀ ਆ। ਤਾਂ ਇਹ ਖਾਣ ਦੇ ਨਾਲ ਕੀ ਹੁੰਦਾ, ਇਹ ਚੀਜ਼ਾਂ ਠੀਕ ਹੁੰਦੀਆਂ। ਲਓ ਜੀ, ਇਹ ਵੀ ਆਪਣੇ ਅਖਰੋਟ ਵੀ ਬਣ ਗਏ, ਇਹਨੂੰ ਵੀ ਆਪਾਂ ਬਰਤਨ 'ਚ ਕੱਢਦੇ ਹਾਂ। ਆਹ ਲਓ, ਇਹ ਕੱਲੀ ਕੱਲੀ ਚੀਜ਼ ਮੇਰਾ ਤੁਹਾਨੂੰ ਦਿਖਾਉਣ ਦਾ ਮਤਲਬ ਇਹ ਹੈ ਵੀ ਤੁਸੀਂ ਇਹ ਨਾ ਸਮਝਿਓ ਵੀ ਕਿਤੇ ਸਾਨੂੰ ਕੰਮ ਲਾਤਾ ਤੇ ਆਪ ਇਹਨਾਂ ਨੇ ਕੱਚਾ ਹੀ ਸਭ ਕੁਝ ਪਾਤਾ। ਹੋਰ ਵੀਡੀਓ ਲੰਬੀ ਕਰਨ ਦਾ ਮੈਨੂੰ ਕੋਈ ਸ਼ੌਂਕ ਨਹੀਂ ਹੈਗਾ, ਤੁਹਾਨੂੰ ਅਸਲ ਚੀਜ਼ ਦਿਖਾਉਂਗੀ ਤਾਂ ਉਹਦਾ ਬੈਨੀਫਿਟ ਹੋਣਾ। ਜੀ। ਆਪਣਾ ਕੋਕੋਨਟ ਵੀ ਜਿਹੜਾ ਹੋ ਗਿਆ, ਬਸ ਇਹਨੂੰ ਇੰਨਾ ਕੁ ਕਰਨਾ ਆਪਾਂ, ਜ਼ਿਆਦਾ ਨਹੀਂ ਕਰਨਾ। ਦੇਖੋ ਬਹੁਤ ਬਰਾਊਨ ਹੋ ਗਿਆ ਇਹ, ਇੱਥੇ ਲਾਈਟ ਉੱਪਰ ਪੈਂਦੀ ਕਰਕੇ ਲੱਗਦਾ ਤਾਂ ਬਰਾਊਨ ਹੋ ਗਿਆ। ਇਹਨੂੰ ਹੁਣ ਆਪਾਂ ਉਤਾਰ ਦਾਂਗੇ ਕਿਉਂਕਿ ਆਪਣਾ ਸਿਸਟਮ ਸਾਰਾ ਵਧੀਆ ਹੋ ਗਿਆ। ਤਾਂ ਹੁਣ ਆਪਾਂ ਰੱਖਾਂਗੇ ਇਹਦੇ ਉੱਪਰ ਕੜਾਈ ਵੱਡੀ। ਲਓ ਜੀ, ਕੜਾਈ ਆਪਾਂ ਰੱਖਤੀ ਵੱਡੀ ਤੇ ਇਹ ਦੇਖੋ ਖੁਸ਼ਬੂ ਬਹੁਤ ਸੋਹਣੀ ਆਉਣ ਲੱਗ ਗਈ ਕੋਕੋਨਟ ਦੇ ਵਿੱਚੋਂ। ਤੇ ਕੜਾਈ ਗਰਮ ਹੁੰਦੀ ਹੈ ਤਾਂ ਫਿਰ ਆਪਾਂ ਘਿਓ ਪਾਉਣਾ। ਵੇਸਣ ਆਪਾਂ ਇਹਨੂੰ ਡਰਾਈ ਰੋਸਟ ਕਰਨਾ ਜੀ, ਕਿਉਂਕਿ ਇਹਨੂੰ ਘਿਓ ਪਹਿਲਾਂ ਗਰਮ ਕਰਕੇ ਵਿੱਚ ਵੇਸਣ ਨਹੀਂ ਪਾਉਣਾ, ਕਿਉਂਕਿ ਜਿਹੜਾ ਵੇਸਣ ਹੈਗਾ ਉਹ ਘਿਓ ਬਹੁਤ ਪੀਂਦਾ। ਤੇ ਜ਼ਿਆਦਾ ਘਿਓ ਆਪਾਂ ਇੰਨਾ ਕੀ ਕਰਾਂਗੇ, ਫਿਰ ਜਦੋਂ ਇਹ ਵਿੱਚ ਛੱਡ ਦਿੰਦਾ ਘਿਓ, ਫਿਰ ਘਿਓ ਹੀ ਘਿਓ ਵਿੱਚ ਹੋ ਜਾਂਦਾ। ਤੇ ਇਹਨੂੰ ਇਸ ਤਰ੍ਹਾਂ ਬਿਨਾਂ ਘਿਓ ਤੋਂ ਪਹਿਲਾਂ ਭੁੰਨਾਂਗੇ, ਫਿਰ ਉਸ ਤੋਂ ਬਾਅਦ ਇਹਨੂੰ ਥੋੜਾ ਭੁੰਨ ਕੇ ਫਿਰ ਉਸ ਤੋਂ ਬਾਅਦ ਆਪਾਂ ਇਹ 'ਚ ਘਿਓ ਪਾਉਂਦੇ ਆ। ਠੀਕ ਜਿਹੜਾ ਆਪਣਾ ਹੈਗਾ ਥੋੜਾ ਜਿਹਾ ਭੁੱਜਿਆ ਗਿਆ, ਇਹ ਮਤਲਬ ਕਿ ਥੋੜਾ ਇਹਨੂੰ ਹੋਰ ਹੁਣ ਆਪਾਂ ਅੱਧਾ ਘਿਓ ਪਾ ਕੇ ਭੁੰਨਾਂਗੇ। ਦੇਖੋ ਆਪਾਂ ਇਹਦੇ 'ਚ ਘਿਓ ਪਾ ਦਿੰਨੇ, ਇੰਨਾ ਕੁ ਪਾ ਕੇ ਘਿਓ, ਤੇ ਬਾਕੀ ਆਪਾਂ ਫੇਰ ਇਹਦੇ ਉੱਪਰ ਪਾਵਾਂਗੇ। ਤਾਂ ਹੁਣ ਇਹਨੂੰ ਆਪਾਂ ਘਿਓ ਦੇ ਵਿੱਚ ਮਿਕਸ ਕਰਾਂਗੇ ਵੇਸਣ ਨੂੰ, ਕਿਉਂਕਿ ਮੇਰੇ ਹਿਸਾਬ ਨਾਲ ਆਲਮੋਸਟ ਜਿਹੜਾ ਵੇਸਣ ਆ ਉਹ ਭੁੱਜ ਚੁੱਕਾ ਤੇ ਮਾੜਾ ਮੋਟਾ ਕੱਚਾ ਰਹਿ ਜਾਊਗਾ ਤਾਂ ਉਹ ਘਿਓ ਦੇ ਵਿੱਚ ਬਣ ਜਾਊਗਾ। ਲਓ ਜੀ, ਹੁਣ ਆਪਾਂ ਪਾਈਏ ਇਹਦੇ ਵਿੱਚ ਦੂਸਰਾ ਸਮਾਨ ਜਿਹੜਾ ਸੀਗਾ ਸਾਰਾ ਆਪਾਂ ਤੁਹਾਨੂੰ ਦਿਖਾਇਆ, ਉਹ ਸਾਰਾ ਰੋਸਟ ਕੀਤਾ, ਕੱਲਾ ਕੱਲੀ ਚੀਜ਼ ਦਿਖਾਈ ਹੈ। ਹੁਣ ਉਹ ਸਾਰੀ ਆਪਾਂ ਗ੍ਰਾਈਂਡ ਕਰ ਲਈ ਤੇ ਹੁਣ ਇਹ 'ਚ ਦੇਖੋ ਪਾਉਣ ਲੱਗੇ ਆ। ਆਹ ਸਾਰਾ ਸਮਾਨ ਆਪਾਂ ਪਾਤਾ ਇਹਨੂੰ ਨਾਲ ਦੀ ਨਾਲ, ਤਾਂ ਕਿ ਵਿੱਚ ਵੇਸਣ ਦੇ ਮਿਕਸ ਹੋ ਜਾਊਗਾ ਸਾਰਾ ਸਮਾਨ। ਆ ਲਓ ਜੀ, ਠੀਕ ਹੈ ਜੀ। ਤੇ ਆ ਹੁਣ ਇਹਦੇ ਚ ਪਾਉਣੇ ਆਪਾਂ ਸੁੰਡ, ਜਿਹੜਾ ਇੱਧਰ ਆਪਣੇ ਕੋਲ ਕੁੱਟ ਕੇ ਰੱਖਿਆ ਸੀਗਾ, ਸੁੰਡ ਤੇ ਕਾਲੀ ਮਿਰਚ। ਗੈਸ ਆਪਾਂ ਕਰ ਦਿਆਂਗੇ ਬੰਦ, ਨੀਚੇ ਕਰੋ।
ਹੋਰ ਪਾਓ, ਸਾਰਾ ਪਾ ਦਿਓ। ਨਹੀਂ ਹੁੰਦੇ ਇੰਨੇ 'ਚ ਸੁੰਢ ਕੀ ਜ਼ਿਆਦਾ ਹੋਊਗਾ ਦੱਸੋ। ਚਲੋ ਜੀ, ਹੁਣ ਇਹ 'ਚ ਆਪਾਂ ਕਾਲੀ ਮਿਰਚ ਪਾਉਂਦੇ ਆ। ਕਾਲੀ ਮਿਰਚ ਬਹੁਤ ਜ਼ਰੂਰੀ ਆ। ਫਿਰ ਇਹਨੂੰ ਆਪਾਂ ਸਾਰੀਆਂ ਚੀਜ਼ਾਂ ਪਾ ਕੇ ਇਹਨੂੰ ਫਿਰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ। ਚਲੋ, ਕਾਲੀ ਮਿਰਚ ਦੇ ਫਾਇਦੇ ਵੀ ਵੀਡੀਓ ਮੇਰੀ ਦੇਖ ਲਿਓ ਤੁਸੀਂ, ਹੁਣ ਨਹੀਂ ਬੋਲਦੀ ਮੈਂ ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਊਗੀ। ਸਮਾਨ ਹੋ ਗਿਆ ਮਿਕਸ। ਤਾਂ ਹੁਣ ਹੈਗੀ ਆਪਣੇ ਕੋਲੇ ਜਿਹੜੀ ਇਹ ਔਰਗੈਨਿਕ ਪਿਓਰ ਸ਼ੁੱਧ ਦੇਸੀ ਸ਼ੱਕਰ, ਉਹ ਆਪਾਂ ਸਾਰੀ ਇਸ ਤਰ੍ਹਾਂ ਕਰਕੇ ਇਹਨੂੰ ਇਹਦੇ ਉੱਤੇ ਐਂ ਖਿਲਾਰਾਂਗੇ, ਕਿਉਂਕਿ ਇਹਨੂੰ ਨਾ ਤਾਂ ਛਾਨਣ ਦੀ ਜ਼ਰੂਰਤ ਆ, ਕਿਉਂਕਿ ਬਹੁਤ ਕੁਆਲਿਟੀ ਵਧੀਆ ਦੀ ਹੈਗੀ ਹੈ। ਤੇ ਇਹਨੂੰ ਹੁਣ ਆਪਾਂ ਵਿੱਚ ਇਹਦੇ ਪਾ ਕੇ ਇਹਨੂੰ ਮਿਕਸ ਕਰ ਲਾਂਗੇ। ਇਹ ਮੈਂ ਵੈਸੇ 1 ਕਿਲੋ ਪਾਈ, 1 ਕਿਲੋ ਵੇਸਣ ਦੇ ਹਿਸਾਬ ਨਾਲ। ਜੇ ਤੁਹਾਨੂੰ ਮਤਲਬ ਜ਼ਿਆਦਾ ਤੁਸੀਂ ਮਿੱਠਾ ਖਾਂਦੇ ਹੋ ਤਾਂ ਤੁਸੀਂ ਜ਼ਿਆਦਾ ਵੀ ਇਹਦੇ ਵਿੱਚ ਪਾ ਸਕਦੇ ਹੋ, ਅੱਧਾ ਕਿਲੋ ਹੋਰ ਪਾ ਸਕਦੇ ਹੋ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਕਿਲੋ ਜਾਂ 1.5 ਕਿਲੋ ਇਹਦੇ 'ਚ ਪਾ ਸਕਦੇ ਆ, ਠੀਕ ਆ। ਕਈ ਵਾਰ ਸ਼ੱਕਰ ਜਿਹੜੀ ਹੁੰਦੀ ਨਾ, ਉਹ ਮਿੱਠਾ ਘੱਟ ਹੁੰਦਾ ਉਹਦਾ, ਤੇ ਗੁੜ ਦਾ ਮਿੱਠਾ ਤਾਂ ਪੂਰਾ ਹੁੰਦਾ, ਖੰਡ ਦਾ ਵੀ ਜ਼ਿਆਦਾ ਹੁੰਦਾ। ਤੇ ਜੇ ਤੁਹਾਨੂੰ ਲੱਗੇ ਘੱਟ ਤਾਂ ਤੁਸੀਂ ਅੱਧਾ ਕਿਲੋ ਇਹਦੇ ਵਿੱਚ ਹੋਰ ਐਡ ਕਰ ਸਕਦੇ ਆ, ਪਰ ਸਾਨੂੰ ਇੰਨਾ ਕੁ ਮਿੱਠਾ ਵਧੀਆ ਲੱਗਦਾ ਤਾਂ ਹੀ ਅਸੀਂ ਇੰਨੀ ਕੁ ਬਣਾਉਂਦੇ ਹਾਂ। ਲੋ ਜੀ, ਆਪਣੀ ਜਿਹੜੀ ਇਹ ਫਲੂ ਵਾਲੀ ਪੰਜੀਰੀ ਆ ਵੇਸਣ ਦੀ, ਉਹ ਪੰਜੀਰੀ ਵੀ ਕਵਾਂਗੇ, ਬਣ ਕੇ ਰੈਡੀ ਆ। ਮੈਂ ਤੁਹਾਨੂੰ ਕਹਿੰਦੀ ਹੁੰਦੀ ਆ ਕਿ ਐਂਡ ਤੱਕ ਵੀਡੀਓ ਜਿਹੜੀ ਜ਼ਰੂਰ ਦੇਖਿਆ ਕਰੋ, ਕਿਉਂਕਿ ਐਂਡ ਤੱਕ ਕੁਛ ਨਾ ਕੁਛ ਸੀਕਰੇਟ ਹੁੰਦਾ। ਤੇ ਇਹ ਹੈਗੇ ਆ ਜੀ ਆਪਣੇ ਵਾਟਰਮੈਲਨ ਸੀਡਸ, ਤਾਂ ਇਹਨੂੰ ਵੀ ਆਪਾਂ ਪਾਵਾਂਗੇ। ਇਹ ਹੈਗੇ ਆ 100 ਗ੍ਰਾਮ। ਲਓ ਜੀ, ਆਪਾਂ ਹੁਣ ਇਹਦੇ ਚ ਪਾਤੇ ਵਾਟਰਮੈਲਨ ਸੀਡਸ, ਮਤੀਰੇ ਦੇ ਬੀਜ, ਉਹ ਪਾਏ ਆ ਤੇ ਕਿੰਨੀ ਸਵਾਦ ਵਧੀਆ ਬਣ ਗਈ ਆ ਆਪਣੀ ਇਹ ਵੇਸਣ ਦੀ ਰੈਮਡੀ ਆ, ਜਿਹੜੀ ਕਿ ਸਾਨੂੰ ਜਲਦੀ ਜਲਦੀ ਸਰਦੀ, ਖਾਂਸੀ, ਜ਼ੁਕਾਮ, ਨਜ਼ਲਾ, ਰੇਸ਼ਾ, ਗਲੇ 'ਚ ਡਿੱਗਦਾ, ਗਲੇ 'ਚ ਸਵੈਲਿੰਗ ਹੁੰਦੀ ਆ, ਖਰਾਸ਼ ਹੁੰਦੀ ਆ, ਤਾਂ ਇਹਨੂੰ ਤੁਸੀਂ ਗਰਮੀਆਂ 'ਚ ਵੀ ਬਣਾ ਕੇ ਲੈ ਸਕਦੇ ਆ। ਤੇ ਤਾਂ ਹੀ ਮੈਂ ਕਹਿੰਦੀ ਹੁੰਦੀ ਕਿ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ, ਤੇ ਇਹ ਆਪਾਂ ਨੂੰ ਐਂਡ ਤੱਕ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਅਸੀਂ ਕੀ ਚੀਜ਼ ਬਣਾ ਕੇ ਖਾ ਰਹੇ ਹਾਂ। ਤਾਂ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਅਸੀਂ ਖਾਣੀ ਕਿੰਨੀ ਕੁ ਆ ਇਹ। ਆਹ ਦੇਖੋ, ਇਹ ਬਣ ਗਈ। ਤਾਂ ਅਸੀਂ ਇਹਨੂੰ ਸਿਰਫ ਖਾਣਾ 2 ਚਮਚ ਲੈਣੇ ਆ। ਇੱਧਰ ਦੇਖੋ, ਇਹ ਆਪਣੇ 2 ਚਮਚ ਬਣ ਗਏ। ਇੰਨੇ ਇੰਨੇ 2 ਚਮਚ ਲੈਣੇ ਆ, ਇੱਕ ਤੇ 2 ਚਮਚ। ਸਿਰਫ ਇੰਨੀ ਆਪਣੀ ਪੰਜੀਰੀ ਹੈ ਇਹ ਜਿਹੜੀ 2 ਚਮਚ ਹੀ ਤੁਸੀਂ ਸਵੇਰੇ ਖਾਲੀ ਪੇਟ ਉੱਠ ਕੇ ਲੈਣੀ ਹੈਗੀ ਇਹ ਤੁਸੀਂ, ਤੇ ਜ਼ਿਆਦਾ ਨਹੀਂ ਖਾਣੀ। 3 ਘੰਟੇ ਦੀ ਬ੍ਰੇਕ ਪਾਉਣੀ ਹੈ ਘੱਟੋ ਘੱਟ, ਜਿੰਨੀ ਮਰਜ਼ੀ ਤੁਹਾਨੂੰ ਭੁੱਖ ਲੱਗੀ ਹੋਵੇ ਤਾਂ ਤੁਸੀਂ ਇਹ 3 ਘੰਟੇ ਦੀ ਬ੍ਰੇਕ ਪਾ ਕੇ ਜੋ ਵੀ ਤੁਸੀਂ ਤੁਹਾਡਾ ਦਿਲ ਕਰੇ ਖਾ ਲੈਣੀ ਆ। ਠੀਕ ਆ ਜੀ, thank you so much, all the best. ਮਿਲਦੇ ਆ ਕਿਸੇ ਹੋਰ ਇੱਕ ਨਵੀਂ ਇਨਫੋਰਮੇਸ਼ਨ।